ਦੋਸਤੋ, ਖਬਰਾਂ ਦੇ ਬੁਲੇਟਿਨ ਵਿੱਚ ਤੁਹਾਡਾ ਇੱਕ ਵਾਰੀ ਫੇਰ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਖੰਨਾ ਪੁਲਿਸ ਨੇ ਨੈਸ਼ਨਲ ਹਾਈਵੇ ਤੇ ਲੰਬੇ ਸਮੇਂ ਚੱਲ ਰਹੇ ਜੂਏ ਦੇ ਅੱਡੇ ਦਾ ਪਰਦਾਫਾਸ਼ ਕੀਤਾ ਹੈ। ਬਲਦੇਵ ਢਾਬੇ ਵਿੱਚ ਇਹ ਅੱਡਾ ਚੱਲ ਰਿਹਾ ਸੀ। ਢਾਬੇ ਦੀ ਆੜ ਵਿੱਚ ਲੋਕਾਂ ਨੂੰ ਵੱਡੇ ਪੱਧਰ ਤੇ ਜੂਏ ਲਈ ਥਾਂ ਮੁਹੱਈਆ ਕਰਵਾਈ ਜਾਂਦੀ ਸੀ। ਕਈ ਜ਼ਿਲ੍ਹਿਆਂ ਤੋਂ ਲੋਕ ਇੱਥੇ ਜੂਆ ਖੇਡਣ ਲਈ ਆਉਂਦੇ ਸਨ। ਪੁਲਿਸ ਨੇ ਇੱਥੇ ਛਾਪੇਮਾਰੀ ਦੌਰਾਨ ਕਾਰੋਬਾਰੀਆਂ ਸਮੇਤ 21 ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਹੈ।
ਅੱਜ ਦੀ ਪ੍ਰੈਸ ਕਾਨਫਰੰਸ ਜੀ, ਕੱਲ ਰਾਤ ਨੂੰ ਸਾਡੀ ਜਿਹੜੀ ਖੰਨਾ ਪੁਲਿਸ ਦੀ ਟੀਮ ਹੈ, ਜਦੋਂ ਵੀ ਸਾਨੂੰ ਕਿਸੇ ਵੀ ਮਾੜੇ ਅਨਸਰਾਂ ਖਿਲਾਫ ਕੋਈ ਵੀ ਇਤਲਾਹ ਮਿਲਦੀ ਹੈ ਜਾਂ ਸਾਡਾ ਆਪਣਾ ਵੀ ਇਨਪੁਟ ਹੁੰਦਾ ਹੈ, ਅਸੀਂ ਇਮੀਡੀਏਟਲੀ ਐਕਸ਼ਨ ਲੈਂਦੇ। ਉਸੇ ਦੇ ਤਹਿਤ ਜੀ ਕੱਲ ਸਾਡੀ ਖੰਨਾ police team under the supervision of SPD Pragya Jain madam, DSP Khanna Rajesh, ਸਾਡਾ incharge technical cell sub inspector Simranjeet ਔਰ SHO ਸਦਰ ਇੰਸਪੈਕਟਰ ਦਵਿੰਦਰ, ਇਹਨਾਂ ਸਾਰਿਆਂ ਦੀ ਟੀਮ ਨੇ ਇੱਕ ਮੁਖਬਰੀ ਦੇ ਆਧਾਰ ਤੇ ਸਾਨੂੰ ਇਨਫੋਰਮੇਸ਼ਨ ਸੀਗੀ ਕਿ ਇੱਕ ਗੁਰਪ੍ਰੀਤ ਸਿੰਘ ਬਲਦੇਵ ਢਾਬਾ ਲਿਬੜਾ ਉਹਦਾ ਮਾਲਕ ਹੈ ਔਰ ਇੱਕ ਕਸ਼ਿਸ਼ ਕੁਮਾਰ ਉਰਫ ਮੋਨੂ, ਇਹ ਰਲ ਕੇ ਕਾਫੀ ਸਾਰੇ ਲੋਕਾਂ ਦੇ ਨਾਲ, 20-21 ਬੰਦਿਆਂ ਦੇ ਨਾਲ ਵੱਡੇ ਆਪਣੇ ਜਿਹੜਾ ਢਾਬਾ ਹੈ ਉਹਦਾ, ਬਲਦੇਵ ਢਾਬਾ, ਉਹਦੇ 'ਚ ਦੜਾ ਸੱਟਾ ਵੱਡੇ ਪੱਧਰ ਤੇ ਜੂਆ ਖੇਡਣ ਦੇ ਆਦੀ ਹਨ। ਤੇ ਕੱਲ ਵੀ ਇਨਫੋਰਮੇਸ਼ਨ ਸੀਗੀ ਕਿ ਜੇ ਤੁਸੀਂ ਮੌਕੇ ਤੇ ਰੇਡ ਕਰੋ ਤਾਂ ਤੁਹਾਨੂੰ ਵੱਡੀ ਰਿਕਵਰੀ ਹੋਏਗੀ। ਸੋ ਉਸ ਦੇ ਬਿਹਾਫ ਤੇ ਅਸੀਂ ਥਾਣਾ ਸਦਰ 'ਚ FIR number 250 ਕੱਲ ਰਾਤ ਨੂੰ 13 ਗੈਂਬਲਿੰਗ ਐਕਟ ਲੌਜ ਕੀਤਾ ਤੇ ਸਾਡੀ ਟੀਮ ਨੂੰ ਉੱਥੇ ਮੌਕੇ ਤੇ ਰੇਡ ਕਰਨ ਲਈ ਭੇਜਿਆ ਗਿਆ। ਉੱਥੇ ਸਾਨੂੰ ਮੌਕੇ ਤੇ 22, 21 ਦੋਸ਼ੀ ਸਾਨੂੰ ਮੌਕੇ ਤੇ ਮਿਲੇ ਔਰ ਦੋ ਫਰਾਰ ਹੈ, ਜਿਹਦੇ 'ਚ ਗੁਰਪ੍ਰੀਤ ਸਿੰਘ ਜਿਹੜਾ ਢਾਬੇ ਦਾ ਮਾਲਕ ਹੈ ਔਰ ਕਸ਼ਿਸ਼ ਕੁਮਾਰ ਉਰਫ ਮੋਨੂ, ਇਹਨਾਂ ਤੋਂ ਇਹ ਫਰਾਰ ਹੈ। ਬਾਕੀ ਅਸੀਂ 21 ਬੰਦੇ ਮੌਕੇ ਤੇ ਗ੍ਰਿਫਤਾਰ ਕੀਤੇ ਤੇ ਉਹਨਾਂ ਪਾਸੋਂ ਸਾਨੂੰ 8,56,580 ਰੁਪਏ ਦੀ ਰਿਕਵਰੀ ਹੋਈ ਹੈ। ਔਰ ਸਾਨੂੰ ਇਹ ਵੀ ਮੈਂ ਤੁਹਾਨੂੰ ਦੱਸਣਾ ਚਾਹਾਂਗੀ ਕਿ ਜਿਹੜਾ ਇਹ ਬਲਦੇਵ ਢਾਬੇ ਦਾ ਮਾਲਕ ਹੈ ਗੁਰਪ੍ਰੀਤ ਸਿੰਘ, ਇਹਦੇ ਤੇ ਪਹਿਲਾਂ ਵੀ ਮੁਕੱਦਮਾ ਨੰਬਰ 29 ਇਸੇ ਸਾਲ 12 ਫੈਬਰੂਅਰੀ ਨੂੰ ਵੀ ਗੈਂਬਲਿੰਗ ਐਕਟ ਦੇ ਅਧੀਨ ਹੀ ਦਰਜ ਕੀਤਾ ਗਿਆ ਸੀ, ਜਿਹਦੇ 'ਚ 68,000 ਦੀ ਰਿਕਵਰੀ ਸੀ। ਔਰ ਬਹੁਤ ਜਲਦੀ ਅਸੀਂ ਇਹਨਾਂ ਦੋਨਾਂ ਨੂੰ ਵੀ ਫੜ ਲਾਂਗੇ ਐਂਡ I will ensure ਕਿ ਐਦਾਂ ਦੇ ਜਿਹੜੇ ਵੱਡੇ ਲੈਵਲ ਦੇ ਇਲੀਗਲ ਐਕਟਸ ਹੈ ਸਾਡੇ ਏਰੀਆ 'ਚ ਨਹੀਂ ਹੋਣੇ ਚਾਹੀਦੇ। And I will also seek explanation ਜਿਹੜੀ ਸਾਡੀ ਲੋਕਲ ਪੁਲਿਸ ਹੈ ਕਿ ਸਾਨੂੰ ਜੇ ਜੀਟੀ ਰੋਡ ਤੇ ਢਾਬੇ 'ਚ ਇਸ ਤਰ੍ਹਾਂ ਦਾ ਕੰਮ ਚੱਲ ਰਿਹਾ ਸੀ, this is a very bad, ਮਤਲਬ ਇਹਨਾਂ ਕੋਲ ਇਨਫੋਰਮੇਸ਼ਨ ਕਿਉਂ ਨਹੀਂ ਸੀਗੀ, ਇਹ ਮੈਂ ਸੈਪਰੇਟਲੀ ਚੈੱਕ ਕਰਾਂਗੀ। But at the same time ਜਿਹੜੀ ਟੀਮ ਨੇ ਸਾਡੀ ਇਮੀਡੀਏਟਲੀ ਇਨਫੋਰਮੇਸ਼ਨ ਮਿਲਣ ਤੇ ਮੌਕੇ ਤੇ ਰਿਕਵਰੀ ਇੰਨੀ ਵਧੀਆ ਕੀਤੀ ਹੈ, ਉਹਦੇ ਲਈ ਵੀ ਉਹਨਾਂ ਨੂੰ ਐਪਰੀਸ਼ੀਏਟ ਕਰਦੀ ਹਾਂ ਔਰ ਉਹਨਾਂ ਨੇ ਵਧੀਆ ਸ਼ਲਾਘਾਯੋਗ ਕੰਮ ਕੀਤਾ।
ਤੇ ਮੈਮ, ਜਿਹੜੇ ਉੱਥੇ ਪਕੜੇ ਗਏ ਨੇ ਬੰਦੇ, ਉਹਨਾਂ ਤੇ ਵੀ ਪਹਿਲਾਂ ਪਰਚੇ ਦਰਜ ਨੇ?
ਨਹੀਂ ਜੀ, ਇਹਨਾਂ ਦਾ ਅਸੀਂ ਰਿਕਾਰਡ ਕਢਾਇਆ ਹੈ। ਇਹਦੇ 'ਚ ਸਿਰਫ ਹੁਣ ਤੱਕ ਜੋ ਸਾਨੂੰ ਪਤਾ ਲੱਗਿਆ, ਬਲਦੇਵ ਢਾਬੇ ਦੇ ਮਾਲਕ ਤੇ ਪਰਚਾ ਹੈ। ਬਾਕੀ I think ਇਹ ਸਾਰੇ ਬਿਜ਼ਨਸਮੈਨ, ਸਮਾਲ ਟਾਈਮ ਟਾਈਪ ਹੈਗੇ।
ਮੈਡਮ, ਕੋਈ ਸੀਕ੍ਰੇਟ ਰੂਮ ਬਣਾਇਆ ਸੀਗਾ ਜਾਂ ਹਾਲ ਦੇ ਵਿੱਚ ਬੈਠ ਕੇ ਖਿਡਾਉਂਦਾ ਸੀ ਜੀ ਇਹ?
ਗੌਰਮੈਂਟ EMPLOYEE ਵੀ ਹੈਗਾ ਇਹਨਾਂ ਦੇ ਵਿੱਚ?
ਇਹ ਜੀ ਕੱਲ੍ਹ ਜਿਹੜਾ ਸਾਡਾ ਰੇਡ ਹੋਇਆ, ਉਹਦੇ 'ਚ ਪਤਾ ਲੱਗਿਆ ਕਿ ਉੱਪਰ ਇਹਨੇ ਕਮਰਾ ਇੱਕ ਬਣਾਇਆ ਹੋਇਆ ਢਾਬੇ 'ਚ। ਇਹ ਨਹੀਂ ਕਿ ਢਾਬੇ 'ਚ ਜਿੱਥੇ ਲੋਕੀ ਖਾਣਾ ਖਾਂਦੇ ਉੱਥੇ ਤਾਂ ਨਹੀਂ, ਬਟ ਇੱਕ ਇਹਨੇ ਕਮਰਾ ਸ਼ਾਇਦ ਉੱਪਰ ਬਣਾਇਆ ਹੋਇਆ ਸੀ ਜਿੱਥੇ ਸਾਨੂੰ ਇਹ ਰਿਕਵਰੀ ਹੋਈ।
ਜਿਨ੍ਹਾਂ ਦੀ ਗ੍ਰਿਫਤਾਰੀ ਹੋਈ, ਕੋਈ ਗੌਰਮੈਂਟ EMPLOYEE ਵੀ ਹੈਗਾ ਇਹਨਾਂ ਦੇ ਵਿੱਚ?
ਜੀ, ਹਲੇ ਤਾਂ ਮੇਰੇ ਲਈ ਬਹੁਤ ਜਲਦੀ ਦੱਸਣਾ ਹੈ। ਟੋਟਲ ਇਹ 21 ਬੰਦੇ ਹੈ, ਬਟ ਗਵਰਨਮੈਂਟ EMPLOYEE ਕੋਈ ਹੈ ਜਾਂ ਨਹੀਂ, ਇਹ ਮੈਂ ਤੁਹਾਨੂੰ ਥੋੜ੍ਹਾ ਦੱਸ ਦਾਂਗੀ। ਇਨੀਸ਼ੀਅਲੀ ਨਹੀਂ ਮੇਰੀ ਨੌਲੇਜ।
ਇਹ ਜਗ੍ਹਾ ਪ੍ਰੋਵਾਈਡ।
ਵਿਦੇਸ਼ ਵਿੱਚ ਪੜ੍ਹਾਈ ਕਰਨ ਗਏ ਗੁਰਦਾਸਪੁਰ ਦੇ 25 ਸਾਲ ਦੇ ਨੌਜਵਾਨ ਇਕਰਮਨ ਸਿੰਘ ਦੇ ਕੰਮ ਦੌਰਾਨ ਕੰਧ ਡਿੱਗਣ ਕਾਰਨ ਹੋਈ ਮੌਤ ਦੀ ਖਬਰ ਮਿਲਣ ਤੇ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਸ਼ਹਿਰ ਦੇ ਮੁਹੱਲਾ ਪ੍ਰੇਮਨਗਰ ਵਿੱਚ ਰਹਿੰਦੇ ਇਕਰਮਨ ਦੇ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਇਕਰਮ 2020 ਵਿੱਚ UK ਵਿੱਚ ਪੜ੍ਹਾਈ ਕਰਨ ਗਿਆ ਸੀ। ਉਹਨਾਂ ਨੇ ਕਿਹਾ ਕਿ 12 ਤਰੀਕ ਨੂੰ ਕੰਮ ਦੌਰਾਨ ਉਸ ਦੀ ਮੌਤ ਹੋ ਗਈ ਸੀ।
ਮੇਰਾ ਭਤੀਜਾ ਅਕਰਮਨਜੀਤ ਸਿੰਘ ਜੋ ਇੰਗਲੈਂਡ 'ਚ ਗਿਆ ਸੀਗਾ, ਉੱਥੇ ਉਹਨਾਂ ਦੀ ਸਾਨੂੰ ਫੋਨ ਆਇਆ 15 ਤਰੀਕ ਨੂੰ ਕਿ ਉਹਨਾਂ ਦੀ ਮੌਤ ਹੋ ਗਈ ਆ ਦੀਵਾਰ ਡਿੱਗਣ ਕਰਕੇ।
ਕਿੰਨੀ ਕੁ ਉਮਰ ਸੀ ਬੇਟੇ ਦੀ?
26ਵਾਂ ਸਾਲ ਲੱਗਾ ਸੀ ਬੇਟੇ ਨੂੰ।
ਤੁਹਾਨੂੰ ਫਿਰ ਕਿਵੇਂ ਪਤਾ ਲੱਗਾ, ਕਿਹਨਾਂ ਵੱਲੋਂ ਸੂਚਿਤ ਕੀਤਾ ਗਿਆ?
ਸਾਨੂੰ ਫੋਨ ਆਇਆ ਸੀ ਮੇਰੇ ਬ੍ਰਦਰ ਨੂੰ ਉੱਥੋਂ ਐਮਬੈਸੀ ਵੱਲੋਂ ਵੀ ਤੁਹਾਡੇ ਲੜਕੇ ਦੀ ਡੈਥ ਹੋ ਗਈ ਹੈ। ਹੁਣ ਮੌਤ ਕਿੱਦਾਂ ਹੋਈ ਆ, ਇਲਾਜ ਹਸਪਤਾਲ ਜਾ ਕੇ ਹੋਈ ਆ ਕਿ ਜਾਂ ਐਨ ਮੌਕੇ 'ਤੇ ਹੋਈ ਹੈ, ਇਸ ਬਾਰੇ ਨਹੀਂ ਪਤਾ। ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਵੀ ਸਾਡੇ ਬੱਚੇ ਦੀ ਡੈੱਡ ਬੋਡੀ ਜਲਦੀ ਤੋਂ ਜਲਦੀ ਪਹੁੰਚਾਈ ਜਾਵੇ ਤਾਂ ਜੋ ਅਸੀਂ ਬੱਚੇ ਦਾ ਅੰਤਿਮ ਸੰਸਕਾਰ ਕਰ ਸਕੀਏ।
ਗੱਲਬਾਤ ਇਸ ਤਰ੍ਹਾਂ ਹੋਈ ਹੈ, ਬੇਟੇ ਨੇ ਪਲੱਸ 2 ਕੀਤੀ ਸੀ ਮੈਡੀਕਲ 'ਚ। ਉਸ ਤੋਂ ਬਾਅਦ ਉਹ 16 ਸਤੰਬਰ 2020 ਨੂੰ ਸਟੱਡੀ ਵੀਜ਼ੇ 'ਤੇ ਗਿਆ ਸੀਗਾ ਇੰਗਲੈਂਡ ਦੇ ਵਿੱਚ ਅਤੇ 3, 3.25 ਸਾਲ ਹੋ ਗਏ ਉਹਨਾਂ ਨੂੰ ਗਿਆ ਨੂੰ। ਅਤੇ ਇਹ 15 ਤਰੀਕ ਨੂੰ, 15/12 ਨੂੰ ਸਾਨੂੰ ਫੋਨ ਆਇਆ 4:30 ਵਜੇ, ਉਹਦੀ ਮੌਤ ਹੋ ਗਈ ਉੱਥੇ।
ਕੀ ਨਾਮ ਸੀ ਬੇਟੇ ਦਾ?
ਬੇਟੇ ਦਾ ਨਾਮ ਕਰਮਨਜੀਤ ਸਿੰਘ।
ਉਮਰ ਕਿੰਨੀ ਸੀ?
ਉਮਰ ਉਹਦੀ 25 26ਵਾਂ ਸਾਲ ਲੱਗਾ ਉਹਨੂੰ ਹਜੇ।
ਕਿਵੇਂ ਹੋਈ ਮੌਤ, ਕਾਰਨ ਪਤਾ ਲੱਗ ਸਕਿਆ ਕਿ ਕੀ ਗੱਲਬਾਤ ਹੋਈ ਹੈ?
ਕਾਰਨ ਦਾ ਜੋ ਉੱਥੇ ਲੋਕ ਦੱਸਦੇ ਨੇ ਸਾਨੂੰ, ਜਿਨ੍ਹਾਂ ਨਾਲ ਸਾਡਾ ਕੰਟੈਕਟ ਹੋਇਆ, ਉਹਨਾਂ ਨੇ ਤਾਂ ਇਹੀ ਕਿਹਾ ਕਿ ਉਹ ਕੰਮ ਕਰਦੇ ਪਏ ਸੀ ਅਤੇ ਕੰਮ ਕਰਦਿਆਂ ਉੱਤੇ ਦੀਵਾਰ ਜਿਹੜੀ ਆ ਉਹ ਡਿੱਗ ਗਈ ਆ ਅਤੇ ਦੀਵਾਰ ਥੱਲੇ ਆ ਕੇ ਬੇਟੇ ਦੀ ਜਿਹੜੀ ਆ ਸੱਟ ਲੱਗਣ ਨਾਲ ਮੌਤ ਹੋ ਗਈ। ਸਾਡੀ ਮੰਗ ਤਾਂ ਇਹੀ ਹੈ ਕਿ ਬੇਟੇ ਦੀ ਡੈੱਡ ਬੋਡੀ ਜਲਦੀ ਤੋਂ ਜਲਦੀ ਸਾਡੇ ਕੋਲ ਆ ਜੇ ਤਾਂ ਜੋ ਅਸੀਂ ਉਹਦੀ ਰਸਮ ਜਿਹੜੀ ਕਿਰਿਆ ਉਹ ਕਰ ਸਕੀਏ। ਬਾਕੀ ਜਿਹੜਾ ਸਰਕਾਰ ਹੈ ਉਹਦੇ ਜਿਸ ਤਰ੍ਹਾਂ ਮਤਲਬ ਮਾਨਯੋਗ ਸਰਦਾਰ ਕੁਲਦੀਪ ਸਿੰਘ ਧਾਲੀਵਾਲ ਨੇ, NRI minister, ਉਹਨਾਂ ਨਾਲ ਵੀ ਗੱਲ ਹੋਈ, ਉਹਨਾਂ ਵੀ ਬੜਾ ਭਰੋਸਾ ਦਵਾਇਆ ਕਿ ਛੇਤੀ ਤੋਂ ਛੇਤੀ ਅਸੀਂ ਮਤਲਬ ਡੈੱਡ ਬੋਡੀ ਨੂੰ ਪਹੁੰਚਾ ਦਿਆਂਗੇ। ਤੇ ਉਹ ਸਾਰਾ ਐਫਰਟਸ ਜਿਹੜੇ ਆ, ਇਹ ਸ੍ਰੀ ਰਮਨ ਬਹਿਲ ਜੀ ਜਿਹੜੇ ਚੇਅਰਮੈਨ ਨੇ ਹੈਲਥ ਸਿਸਟਮ ਕਾਰਪੋਰੇਸ਼ਨ ਦੇ, ਇਹੀ ਕਰ ਰਹੇ ਨੇ ਜ਼ਿਆਦਾ। ਤੇ ਮਾਨਯੋਗ ਸ੍ਰੀ ਲਾਲ ਚੰਦ ਕਟਾਰੂ ਚੱਕ ਨਾਲ ਵੀ ਗੱਲ ਹੋਈ ਆ ਫੋਨ 'ਤੇ, ਉਹਨਾਂ ਵੀ ਮੈਨੂੰ ਬਹੁਤ ਭਰੋਸਾ ਦਵਾਇਆ ਵੀ ਅਸੀਂ ਇਹ ਜਿਹੜਾ ਦੁੱਖ ਆ ਤੁਹਾਡਾ, ਇਹਦਾ ਵਿੱਚ ਅਸੀਂ ਸ਼ਰੀਕ ਹੋਵਾਂਗੇ ਤੇ ਜਲਦੀ ਤੋਂ ਜਲਦੀ ਬੱਚੇ ਦੀ ਜਿਹੜੀ ਕਰਮਨਜੀਤ ਸਿੰਘ ਦੀ ਡੈੱਡ ਬੋਡੀ ਆ, ਉਹ ਅਸੀਂ ਘਰ ਪਹੁੰਚਾਉਣ ਦੇ ਜ਼ਿੰਮੇਵਾਰ ਹੋਵਾਂਗੇ।
ਤਰਨਤਾਰਨ ਜ਼ਿਲ੍ਹਾ ਪੁਲਿਸ ਵੱਲੋਂ ਟੋਟੀਆਂ ਬੈਂਕ ਡਕੈਤੀ ਵਿੱਚ ਲੋੜੀਂਦਾ gangster ਚਰਨਜੀਤ ਸਿੰਘ ਉਰਫ ਰਾਜੂ ਸ਼ੂਟਰ ਪੁਲਿਸ ਐਨਕਾਊਂਟਰ ਦੌਰਾਨ ਸਾਥੀ ਸਮੇਤ ਗ੍ਰਿਫਤਾਰ ਕਰ ਲਿਆ ਗਿਆ। ਜ਼ਿਲ੍ਹਾ ਤਰਨਤਾਰਨ ਪੁਲਿਸ ਦੇ CIA staff ਵੱਲੋਂ ਕੇਂਦਰੀ ਏਜੰਸੀਆਂ ਅਤੇ ਹਿਊਮਨ ਇੰਟੈਲੀਜੈਂਸ ਨਾਲ ਮਿਲ ਕੇ ਕਾਰਵਾਈ ਕੀਤੀ ਗਈ।
ਸਾਡੇ ਕੋਲ ਚਰਨਜੀਤ ਏਲੀਅਸ ਜਿਹੜਾ ਰਾਜੂ ਸ਼ੂਟਰ ਸੀਗਾ, ਇਹਦੇ 8-9 ਮੁਕੱਦਮੇ ਟੋਟਲ, 8 ਪਹਿਲੇ ਸੀਗੇ, ਨੌਵਾਂ ਇੱਕ ਟੋਟੀਆਂ ਜਿਹੜਾ ਬੈਂਕ ਡਕੈਤੀ ਕਰਨ ਆਏ ਸੀਗੇ। ਤਾਂ ਉੱਥੇ ਜਦੋਂ ਬੈਂਕ ਡਕੈਤੀ ਤੇ PCR ਦੀ ਗੱਡੀ ਪਹੁੰਚ ਜਾਂਦੀ ਹੈ ਤਾਂ ਇਹ ਅਸਫਲ ਹੋ ਜਾਂਦੀ ਡਕੈਤੀ, ਪਰ ਜਾਂਦੇ ਹੋਏ ਰਾਜੂ ਸ਼ੂਟਰ ਨੇ ਫਾਇਰ ਕੀਤਾ ਸੀ ਤੇ ਜਿਹਦੇ 'ਚ ASI Balwinder Singh ਕਾਫੀ ਇੰਜਰਡ ਹੋ ਗਿਆ ਸੀਗਾ ਔਰ ਦੋ ਤਿੰਨ ਸਰਜਰੀਜ਼ ਹੋਈਆਂ ਉਹਨਾਂ ਦੀਆਂ। ਉਦੋਂ ਤੋਂ ਹੀ ਅਸੀਂ ਇਹਦੇ ਪਿੱਛੇ ਚੜ੍ਹੇ ਹੋਏ ਸੀਗੇ। ਕੱਲ੍ਹ ਸਾਡੇ ਕੋਲ ਇਨਫੋਰਮੇਸ਼ਨ ਸੀਗੀ ਪੁਖਤਾ ਕਿ ਇਹ ਝਬਾਲ ਦੇ ਏਰੀਏ 'ਚ ਕਿਸੇ ਕੋਲ ਜਾਂ ਤਾਂ ਪਨਾਹ ਲੈਣ ਆਊਗਾ ਜਾਂ ਕੋਈ ਉੱਥੇ ਨੂੰ ਕੰਮ ਸੀਗਾ। ਉੱਥੇ ਜਿਹੜੀ ਸਾਰੇ ਜ਼ਿਲ੍ਹੇ 'ਚ ਨਾਕਾਬੰਦੀ ਕੀਤੀ ਗਈ ਸੀਗੀ। CIA team ਜਿਹੜੀ ਸੀਗੀ, ਉਹਨੂੰ ਇਹ ਉਹਦੇ ਨਾਲ ਟਾਕਰਾ ਹੋ ਗਿਆ। ਉੱਥੇ ਇਹਨੇ ਜਿਹੜਾ ਪਿਸਟਲ ਦੋ ਸੀਗੇ ਇਹਦੇ ਕੋਲ, ਇਹਨੇ ਬਰਸਟ ਮਾਰਿਆ ਉਹਦੇ 'ਤੇ, ਗੱਡੀ 'ਤੇ ਉਹਨਾਂ ਦੇ ਫਾਇਰ ਲੱਗੇ। ਉਹਨਾਂ ਨੇ ਜਵਾਬੀ ਜਦੋਂ ਫਾਇਰਿੰਗ ਕੀਤੀ ਹੈ ਤਾਂ ਇਹਦੇ ਦੋ ਗਨ ਸ਼ਾਟ ਲੱਗੇ ਔਰ ਇਹਨੂੰ ਐਪਰੀਹੈਂਡ ਕਰ ਲਿਆ ਤੇ ਨਾਲ ਇਹਦੇ ਦੂਜਾ ਮੁੰਡਾ ਸੀਗਾ ਜਿਹੜਾ ਤੁਹਾਡੇ ਕੋਲ ਪੇਸ਼ ਹੈ, ਪਿੱਛੇ ਖੜ੍ਹਾ ਇਹ ਸੀ।
ਤਰਨਤਾਰਨ ਦੇ ਪਿੰਡ ਮੱਲੀਆਂ ਨਜ਼ਦੀਕ ਰੰਜਿਸ਼ ਦੇ ਤਹਿਤ ਸਕਾਰਪੀਓ ਗੱਡੀ ਤੇ ਸਵਾਰ ਨੌਜਵਾਨਾਂ ਤੇ ਸਵਿਫਟ ਕਾਰ ਸਵਾਰ ਵਿਅਕਤੀਆਂ ਵੱਲੋਂ ਗੋਲੀਆਂ ਤੇ ਹਥਿਆਰਾਂ ਨਾਲ ਕੀਤਾ ਜਾਨਲੇਵਾ ਹਮਲਾ। ਹਮਲੇ ਵਿੱਚ ਸਕਾਰਪੀਓ ਗੱਡੀ ਵਿੱਚ ਸਵਾਰ ਦੋ ਨੌਜਵਾਨ ਹੋਏ ਜ਼ਖਮੀ। ਜ਼ਖਮੀ ਨੌਜਵਾਨਾਂ ਦੀ ਪਹਿਚਾਣ ਗੁਰਪ੍ਰੀਤ ਸਿੰਘ ਅਤੇ ਅਰਸ਼ਦੀਪ ਸਿੰਘ ਵਜੋਂ ਹੋਈ ਹੈ। ਜ਼ਖਮੀਆਂ ਨੂੰ ਇਲਾਜ ਹਸਪਤਾਲ ਵਿੱਚ ਭੇਜ ਦਿੱਤਾ ਗਿਆ ਹੈ ਤੇ ਬਾਅਦ 'ਚ ਪੁਲਿਸ ਨੇ ਮਾਮਲਾ ਦਰਜ ਕਰਕੇ ਜਾਂਚ ਸ਼ੁਰੂ ਕਰ ਦਿੱਤੀ ਹੈ।
ਮੇਰਾ ਨਾਮ ਹਰਭੇਜ ਸਿੰਘ, ਪਿੰਡ ਮੇਰਾ ਕੱਦਗਿੱਲ ਆ। ਮੇਰਾ ਬੇਟਾ ਆਪਣੇ ਸਾਥੀ ਨਾਲ ਇੱਥੇ ਤਰਨ ਤਾਰਨ ਆਇਆ ਸੀ ਆਪਣੀ ਭੂਆ ਜੀ ਦੇ ਘਰੇ, ਤੇ ਮਲੀਏ ਲਾਗੇ ਕੋਈ ਅਣਪਛਾਤੇ ਲੋਕਾਂ ਨੇ ਉਹਦੇ ਤੇ ਗੋਲੀਆਂ ਨਾਲ ਕਾਤਲਾਨਾ ਹਮਲਾ ਕਰ ਦਿੱਤਾ। ਉਹਦੇ ਇੱਕ ਸਾਥੀ ਦੇ ਹੱਥ ਵਿੱਚ ਗੋਲੀ ਲੱਗੀ, ਇੱਕ ਦੇ ਸਿਰ ਵਿੱਚ ਲੱਗੀ ਤੇ ਉਹ ਆਪ ਮਾਲਕ ਦੀ ਕਿਰਪਾ ਦੇ ਨਾਲ ਬਚਾਅ ਹੋਇਆ, ਉਹਨਾਂ ਦੀ ਜਾਨ ਹੀ ਬਚੀ ਆ, ਬਾਕੀ ਕਸਰ ਕੋਈ ਨਹੀਂ ਛੱਡੀ। ਤੇ ਬੜਾ ਜ਼ਿਆਦਾ ਅੰਨ੍ਹਾ ਕਾਨੂੰਨ ਆਏ ਤੇ ਜਿਹੜੀ ਆਣ ਕੇ ਵੇਖੋ, ਜਿਹੜੇ ਬੰਦੇ ਤੇ ਏਡਾ ਵੱਡਾ ਕਾਤਲਾਨਾ ਹਮਲਾ ਹੋਇਆ ਅਣਪਛਾਤੇ ਲੋਕਾਂ ਵੱਲੋਂ, ਉਸ ਬੰਦੇ ਦੀ ਪੰਜਾਬ ਪੁਲਿਸ ਵੱਲੋਂ ਹੈਲਪ ਕਰਨ ਦੀ ਜਗ੍ਹਾ ਉਸ ਬੰਦੇ ਨੂੰ SHO city hospital ਦੇ ਵਿੱਚੋਂ ਚੱਕ ਕੇ ਲੈ ਗਿਆ ਕਿ ਮੈਂ ਇਹਦੀ ਇਨਕੁਆਇਰੀ ਕਰਨੀ। ਦੇਖੋ ਜੀ, ਇਹ ਟਾਈਮ ਇਨਕੁਆਇਰੀ ਦਾ ਕਿ ਜਾਂ ਪਬਲਿਕ ਦੀ ਹੈਲਪ ਕਰਨ ਦਾ? ਇਸ ਕਰਕੇ ਅਸੀਂ ਮੁੱਖ ਮੰਤਰੀ ਸਾਹਿਬ ਤੋਂ, DGP ਸਾਹਿਬ ਤੋਂ, SSP Tarn Taran ਤੋਂ ਪੁਰਜ਼ੋਰ ਬੇਨਤੀ ਕਰਕੇ ਮੰਗ ਕਰਦੇ ਹਾਂ ਕਿ ਸਾਡੇ ਬੱਚੇ ਦੀ ਰੱਖਿਆ ਕੀਤੀ ਜਾਵੇ, ਸਾਡੇ ਬੱਚੇ ਨੂੰ ਇਨਸਾਫ ਦਿਵਾਇਆ ਜਾਵੇ, ਕਿਉਂਕਿ ਜਨਤਾ ਤੋਂ ਇਹਨਾਂ ਪੁਲਿਸ ਦਾ ਭਰੋਸਾ ਨਾ ਉੱਠ ਸਕੇ।
ਪਹਿਲਾਂ ਵੀ ਤੁਹਾਡੇ ਤੇ ਕੋਈ ਹਮਲਾ ਹੋਇਆ ਤੁਹਾਡੇ ਬੱਚੇ ਤੇ ਜਾਂ ਕੋਈ
ਹਾਂਜੀ, ਸਾਡੇ ਬੱਚੇ ਦੇ ਪਹਿਲਾਂ ਵੀ ਸਾਡੇ ਘਰੇ ਕਾਤਲਾਨਾ ਹਮਲੇ ਹੋ ਚੁੱਕੇ ਆ, ਉਹਦੀਆਂ FIRਾਂ ਦਰਜ ਹਨ। ਕੋਈ ਗ੍ਰਿਫਤਾਰੀ ਅੱਜ ਤੱਕ ਕਿਸੇ ਪੁਲਿਸ ਵੱਲੋਂ ਨਹੀਂ ਕੀਤੀ ਗਈ। ਹਰ ਜਗ੍ਹਾ ਤੇ ਉਸ ਟਾਈਮ ਤੇ ਵੀ ਦਰਖਾਸਤਾਂ ਦਿੱਤੀਆਂ ਗਈਆਂ ਸੀ।
ਕੋਈ ਰੰਜਿਸ਼ ਹੈਗੀ, ਕੋਈ ਪੁਰਾਣੀ ਰੰਜਿਸ਼ ਕੋਈ?
ਰੰਜਿਸ਼ ਦਾ ਸਾਨੂੰ ਅਣਪਛਾਤੇ ਲੋਕਾਂ ਵੱਲੋਂ ਹਮਲਾ, ਇਹ ਅਣਪਛਾਤੇ ਜਿਹੜੇ ਲੋਕ ਆ ਉਹ ਧਮਕੀਆਂ ਦਿੰਦੇ ਆ। ਰੰਜਿਸ਼ ਦਾ ਤੇ ਤੁਸੀਂ ਆਪ ਹੀ ਸਿਆਣੇ ਜੇ, ਰੰਜਿਸ਼ ਤੇ ਆਪ ਹੀ ਲੋਕ ਰੱਖੀ ਜਾ ਰਹੇ ਆ, ਕੀ ਪਤਾ ਕੀ ਇਹਨਾਂ ਲੋਕਾਂ ਦਾ ਵਿਗਾੜਿਆ ਹੈ।
ਕੀ ਬੱਚੇ ਤੁਹਾਡੇ ਦਾ ਨਾਂ ਕੀ ਹੈ?
ਨਾਂ ਜਗਰੂਪ ਸਿੰਘ ਹੈ ਜੀ ਉਹਦਾ।
ਤੇ ਜਿਹੜੇ ਨਾਲ ਦੇ ਸਾਥੀ ਜ਼ਖਮੀ ਹੋਏ ਉਹਨਾਂ ਦਾ ਕੀ ਹੈ?
ਉਹਦਾ ਨਾਂ ਇੱਕ ਗੁਰਪ੍ਰੀਤ ਸਿੰਘ ਗੋਪੀ ਆ ਮੁੰਡਾ। ਹਾਂਜੀ, ਤੇ ਦੂਜਾ ਮੁੰਡਾ ਬੱਬੂ ਆ, ਹਾਂ, ਅਰਸ।
ਤੇ ਦੂਜਾ? ਤੇ ਇਹ ਉਹ ਠੀਕ ਹੈ ਜਾਨ
ਹਾਂ, ਠੀਕ ਹੈ ਜੀ, ਜਾਨ ਤੇ ਬਾਪੂ ਦੀਪ ਸਿੰਘ ਸ਼ਹੀਦ ਦੀ ਕਿਰਪਾ ਦੇ ਨਾਲ ਬਚੀ ਆ, ਬਾਕੀ ਇਹਨਾਂ ਵੱਲੋਂ ਕੋਈ ਕਸਰ ਨਹੀਂ ਜੀ।
ਤੇ ਬੰਦਿਆਂ ਨੂੰ ਕੋਈ ਪਤਾ ਲੱਗਾ ਵੀ ਕਿਹੜੇ ਬੰਦੇ ਉਹ?
ਬੰਦੇ ਅਣਪਛਾਤੇ ਆ ਜੀ, ਪਤਾ ਲਾਵਾਂਗੇ, ਪਤਾ ਲੱਗੂਗਾ। ਬਾਕੀ ਇਹ ਪੰਜਾਬ ਪੁਲਿਸ ਪਤਾ ਲਾਉਣ ਦੀ ਜਗ੍ਹਾ ਸਾਡੇ ਪਰਿਵਾਰ ਤੇ ਦਬਾਅ ਬਣਾ ਰਹੀ ਹੈ ਜੀ।
ਸ਼੍ਰੀ ਸ਼ਿਆਮ ਪਰਿਵਾਰ ਸੰਘ ਵੱਲੋਂ ਧਾਰਮਿਕ ਅਤੇ ਸਮਾਜਿਕ ਆਯੋਜਨ ਵੱਧ ਚੜ੍ਹ ਕੇ ਕੀਤੇ ਜਾਂਦੇ ਹਨ। ਉਸੇ ਕੜੀ ਤਹਿਤ ਅੱਜ ਸਰਕਾਰੀ ਮਾਡਲ ਹਾਈ ਸਕੂਲ ਨਾਭਾ ਵਿਖੇ ਵਾਟਰ ਕੂਲਰ ਭੇਟ ਕੀਤਾ ਗਿਆ, ਜਿਸ ਦਾ ਉਦਘਾਟਨ SDM Nabha Tarsem ਚੰਦ ਵੱਲੋਂ ਕੀਤਾ ਗਿਆ। SDM Tarsem ਚੰਦ ਨੇ ਸ਼ਿਆਮ ਪਰਿਵਾਰ ਵੱਲੋਂ ਆਯੋਜਿਤ ਕੀਤੇ ਜਾਣ ਵਾਲੇ ਧਾਰਮਿਕ ਅਤੇ ਸਮਾਜਿਕ ਕਾਰਜਾਂ ਦੀ ਪ੍ਰਸ਼ੰਸਾ ਕਰਦਿਆਂ ਕਿਹਾ ਕਿ ਸਾਰਿਆਂ ਦੀ ਧਾਰਮਿਕ ਤੇ ਸਮਾਜਿਕ ਸੰਸਥਾਵਾਂ ਨੂੰ ਇਹਨਾਂ ਕਾਰਜਾਂ ਲਈ ਅੱਗੇ ਆਉਣਾ ਚਾਹੀਦਾ ਹੈ।
ਸ਼ਾਮ ਪਰਿਵਾਰ ਵੱਲੋਂ ਇੱਥੇ ਇੱਕ ਬਹੁਤ ਵੱਡਾ ਫੰਕਸ਼ਨ ਕਰਵਾਇਆ ਗਿਆ ਸੀ ਅਤੇ ਉਹਦੀ ਮਨਜ਼ੂਰੀ ਲੈਣ ਵਾਸਤੇ ਮੇਰੇ ਕੋਲੇ ਸ਼ਾਮ ਪਰਿਵਾਰ ਦੇ ਅਹੁਦੇਦਾਰ ਆਏ ਸੀ, ਕਿਉਂਕਿ ਮੈਂ ਸਰਕਾਰੀ ਸਕੂਲਾਂ ਦੇ ਵਿੱਚ ਪੜ੍ਹਿਆ ਹੋਇਆ ਅਤੇ ਮੇਰਾ ਲਗਾਓ ਸਰਕਾਰੀ ਸਕੂਲਾਂ ਨਾਲ ਬਹੁਤ ਹੈ। ਅਤੇ ਇਹਨਾਂ ਨੇ ਮੇਰੇ ਨਾਲ ਵਾਅਦਾ ਕੀਤਾ ਸੀ ਵੀ ਸਰ, ਅਸੀਂ ਪੁੰਨ ਦਾ ਕੰਮ ਇੱਕ ਹੋਰ ਕਰਨਾ ਵੀ ਸਰਕਾਰੀ ਸਕੂਲ ਦੇ ਵਿੱਚ ਵਾਟਰ ਕੂਲਰ ਦੇਣਾ, ਅਤੇ ਅੱਜ ਇਹਨਾਂ ਨੇ ਵਾਅਦਾ ਨਿਭਾਇਆ ਜੀ। ਮੈਂ ਇਹਨਾਂ ਦਾ ਧੰਨਵਾਦੀ ਹਾਂ ਅਤੇ ਕਿਉਂਕਿ ਇੱਥੇ ਬੱਚੇ ਜਿਹੜੇ ਉਹ ਸਾਫ਼ ਪਾਣੀ ਪੀਣਗੇ ਤਾਂ ਹਰ ਵਕਤ ਦੁਆਵਾਂ ਦੇਣਗੇ ਸ਼ਾਮ ਪਰਿਵਾਰ ਨੂੰ ਵੀ। ਮੈਂ ਬਹੁਤ ਧੰਨਵਾਦ ਕਰਦਾ ਇਹਨਾਂ ਦਾ, ਇਹਨਾਂ ਦੀ ਸੁਸਾਇਟੀ ਦਾ, ਵੀ ਅਜਿਹੇ ਕੰਮ ਇਹ ਅੱਗੇ ਭਵਿੱਖ ਵਿੱਚ ਵੀ ਕਰਦੇ ਰਹਿਣ।
ਸਰ, ਹੋਰ ਕੀ ਅਪੀਲ ਕਰਨਾ ਚਾਹੁੰਦੇ ਹੋ ਸ਼ਹਿਰ ਵਾਸੀਆਂ ਨੂੰ ਵੀ ਇੱਦਾਂ ਦੇ ਉਪਰਾਲੇ ਹੋਣੇ ਚਾਹੀਦੇ ਆ ਜੀ?
ਨਾਭੇ ਦੇ ਵਿੱਚ ਨਾ ਜੀ ਮੈਂ ਇਹ ਗੱਲ ਦੇਖਿਆ ਵੀ ਜਿਹੜੀ ਨਾ ਦਾਨ ਪੁੰਨ ਦੀ ਪ੍ਰਵਿਰਤੀ ਬਹੁਤ ਹੈ ਅਤੇ ਬਹੁਤ ਕੁਛ ਜਿਹੜੀਆਂ ਇੱਥੋਂ ਦੀਆਂ ਸਮਾਜ ਸੇਵੀ ਸੰਸਥਾਵਾਂ ਕਰ ਸਕਦੀਆਂ ਨੇ ਜੀ।
ਜੀ।
ਅਤੇ ਮੈਂ ਤਾਂ ਇਹ ਬੇਨਤੀ ਕਰਦਾ ਵੀ ਜਿੱਥੇ ਵੀ ਉਹਨਾਂ ਨੂੰ ਇਹ ਲੱਗਦਾ ਵੀ ਸਰਕਾਰ ਦੇ ਵੱਲੋਂ ਕੋਈ ਟਾਈਮ ਲੱਗਦਾ ਹੈ ਕਿਸੇ ਗ੍ਰਾਂਟ ਦੇ ਵਿੱਚ ਜਾਂ ਕਿਸੇ ਕੰਮ ਵਿੱਚ, ਤਾਂ ਉੱਥੇ ਆਪ ਪਹਿਲ ਕਰਕੇ ਅੱਗੇ ਆਉਣ ਅਤੇ ਬਹੁਤ ਸਾਰੇ ਕੰਮ ਜਿਹੜੇ ਹੈਗੇ ਆ ਉਹ NGO ਰਾਹੀਂ ਹੋ ਸਕਦੇ ਨੇ, ਸਵੈ ਸੇਵੀ ਸੰਸਥਾਵਾਂ ਰਾਹੀਂ ਹੋ ਸਕਦੇ ਨੇ। ਅਤੇ ਮੈਂ ਤਾਂ ਇਹ ਹੈਗਾ ਜੀ, ਇਹ ਜਿਹੜਾ ਆਮ ਲੋਕਾਂ ਦੀ ਭਲਾਈ ਲਈ ਜਿਹੜੇ ਪੁੰਨ ਕੀਤੇ ਜਾਣ, ਉਹ ਅੱਗੇ ਪ੍ਰਮਾਤਮਾ ਦੀ ਉੱਥੇ ਵੀ ਕਚਹਿਰੀ ਵਿੱਚ ਵੀ ਮੈਟਰ ਕਰਦੇ ਆ ਜੀ।
ਮਤਲਬ ਧੰਨਵਾਦ ਬਹੁਤ ਛੋਟਾ ਸ਼ਬਦ ਹੋਏਗਾ। ਇਹਨਾਂ ਦੀ ਸੋਚ ਨੂੰ ਸਲਾਮ ਹੈ ਜੀ ਕਿ ਇੱਕ ਵਿਦਿਆਰਥੀਆਂ ਦੇ ਲਈ ਵਾਟਰ ਕੂਲਰ ਦਾ ਸਹਿਯੋਗ ਸਕੂਲ ਨੂੰ ਦਿੱਤਾ ਗਿਆ। ਪੂਰੇ ਸਟਾਫ ਵੱਲੋਂ ਜੀ, ਪੂਰੇ ਵਿਦਿਆਰਥੀਆਂ ਵੱਲੋਂ ਮੈਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਜੀ। ਅਤੇ SDM ਸਾਹਿਬ ਦੀ ਸੋਚ ਨੂੰ ਸਲਾਮ ਹੈ ਜੀ ਕਿ ਇਹਨਾਂ ਨੇ ਕਿਹਾ ਜੀ ਇਸ ਤਰ੍ਹਾਂ ਦੇ ਕੰਮ ਜਿਹੜੇ ਆ ਪਰਮਾਤਮਾ ਦੀ ਕਚਹਿਰੀ 'ਚ ਪ੍ਰਵਾਨ ਹੁੰਦੇ ਆ। ਬਿਲਕੁਲ ਠੀਕ ਹੈ ਜੀ, ਇਸ ਕੰਮ ਲਈ ਸਾਨੂੰ ਸਭ ਨੂੰ ਹਮੇਸ਼ਾ ਤਤਪਰ ਰਹਿਣਾ ਚਾਹੀਦਾ ਜੀ। ਅਤੇ ਸੰਘ ਪਰਿਵਾਰ ਵੀ ਅਤੇ ਸਾਡੇ ਮਾਨਯੋਗ SDM ਸਾਹਿਬ ਵੀ, ਜਦੋਂ ਵੀ ਅਸੀਂ ਇਹਨਾਂ ਕੋਲ ਲੈ ਕੇ ਜਾਂਦੇ ਹਾਂ ਜੀ, ਆਪਣੀ ਕੋਈ ਵੀ ਸਮੱਸਿਆ ਲੈ ਕੇ ਜਾਂਦੇ ਹਾਂ, ਸਾਨੂੰ ਹਮੇਸ਼ਾ ਹੀ ਇੱਕ ਚੰਗਾ ਹੁਲਾਰਾ, ਇੱਕ ਪੋਜ਼ੀਟਿਵ ਰਿਸਪੋਂਸ ਸਾਨੂੰ ਮਿਲਦਾ ਅਤੇ ਅੱਗੇ ਹੋ ਕੇ ਸਰ ਸਾਨੂੰ ਲੀਡ ਕਰਦੇ ਆ ਜੀ। ਅਤੇ ਉਹ ਭਵਿੱਖ ਵਿੱਚ ਵੀ ਸਰ ਤੋਂ ਆਸ ਰੱਖਦੇ ਹਾਂ ਕਿ ਇਸ ਤਰ੍ਹਾਂ ਹੀ ਸਾਨੂੰ ਸਹਿਯੋਗ ਦਿੰਦੇ ਰਹਿਣਗੇ। Thank you ਜੀ।
ਨਵਦੀਪ ਸਿੰਘ ਪੁੱਤਰ ਮਨਜੀਤ ਸਿੰਘ ਵਾਸੀ ਪੁਰਾਣਾ ਮੋਗਾ ਅੱਜ ਸਵੇਰੇ ਡੋਲੀ ਲੈ ਕੇ ਕਾਰ ਵਿੱਚ ਸਵਾਰ ਹੋ ਕੇ ਜਾ ਰਿਹਾ ਸੀ ਤੇ ਰਸਤੇ ਵਿੱਚ ਅਣਪਛਾਤੇ ਵਿਅਕਤੀਆਂ ਵੱਲੋਂ ਉਸ ਨੂੰ ਗੋਲੀ ਮਾਰ ਦਿੱਤੀ ਗਈ ਤੇ ਉਸ ਦਾ ਇਲਾਜ ਲਈ ਮੋਗਾ ਦੇ ਸਰਕਾਰੀ ਸਿਵਲ ਹਸਪਤਾਲ ਭਰਤੀ ਕਰਵਾਇਆ ਗਿਆ, ਜਿੱਥੇ ਉਸ ਦੀ ਹਾਲਤ ਨਾਜ਼ੁਕ ਦੇਖਦੇ ਹੋਏ ਮੋਗਾ ਤੋਂ ਲੁਧਿਆਣਾ DMC ਹਸਪਤਾਲ ਰੈਫਰ ਕਰ ਦਿੱਤਾ ਗਿਆ।
ਕੀ ਨਾਮ ਵੀਰ ਜੀ ਤੁਹਾਡਾ?
ਮੇਰਾ ਸੋਭਿਤ ਕੁਮਾਰ ਜੀ।
ਤੇ ਅੱਜ ਤੁਸੀਂ ਸਿਵਲ ਹਸਪੀਟਲ ਮੋਗਾ ਪਹੁੰਚੇ ਹੋ, ਕੀ?
ਹਾਂਜੀ, ਬ੍ਰਦਰ ਦਾ ਦੋਸਤ ਸੀ ਆਪਣਾ ਦਾ ਫੋਨ ਆਇਆ ਮੇਰੇ, ਕਹਿੰਦਾ ਗੋਲੀ ਲੱਗ ਗਈ ਜੀ, ਮੈਂ ਕਿਹਾ ਜਲਦੀ ਆ ਜਾਓ, ਕਹਿੰਦਾ ਸਿੰਘਾਂ ਵਾਲੇ ਕੋਲੇ ਜੀ।
ਅੱਛਾ ਜੀ, ਤੇ ਇਹ ਸਿੰਘਾਂ ਵਾਲੇ ਗੋਲੀ ਲੱਗੀ?
ਸਿੰਘਾਂ ਵਾਲੇ ਦੇ ਕੋਲ ਲੱਗੀ ਆ, ਅਸੀਂ ਤਾਂ ਰਸਤੇ ਜਾਂਦੇ ਪਏ ਸੀਗੇ ਤੇ ਇਹ ਗੱਡੀ ਚਲਾਉਂਦੇ ਜੀ।
ਕੰਮ ਕੀ ਕਰਦੇ ਹੋ? ਕਾਹਦੀ?
ਇਹ ਕੋ ਬਰਾਤ ਦੀ ਗੱਡੀ ਬੁੱਕ ਸੀ ਅੱਜ ਜੀ।
ਅੱਛਾ ਜੀ, ਤੇ ਸਿੰਘਾਂ ਵਾਲੇ ਜਾ ਰਹੇ ਸੀ?
ਹਾਂਜੀ।
ਮੋਗੇ ਤੋਂ ਸਿੰਘਾਂ ਵਾਲੇ ਪਾਸੇ ਨੂੰ ਜਾ ਰਹੇ ਸੀ?
ਸਿੰਘ, ਹਾਂਜੀ।
ਅੱਛਾ ਜੀ, ਤੇ ਉਦੋਂ ਬਾਅਦ?
ਉਹ ਤੋਂ ਬਾਅਦ ਸਾਨੂੰ ਫੋਨ ਆਇਆ, ਕਹਿੰਦਾ ਜਲਦੀ ਆ ਜਾਓ, ਮੇਰੇ ਗੋਲੀ ਲੱਗ ਗਈ ਕਹਿੰਦਾ।
ਅੱਛਾ ਜੀ।
ਤੇ ਅਸੀਂ ਪਾਵਰ ਗ੍ਰਿਡ ਕੋਲ ਪਹੁੰਚੇ ਸੀਗੇ ਤੇ ਗੱਡੀ ਸਾਨੂੰ ਨਾਲ ਹੀ ਅਸੀਂ ਵਾਪਸ ਆ ਗਏ।
ਕਿੰਨੀਆਂ ਗੋਲੀਆਂ ਵੱਜੀਆਂ?
ਵੀ ਇਦਾਂ ਕਹਿੰਦੇ ਦੋ ਕਹਿੰਦੇ ਡਾਕਟਰ ਸਾਹਿਬ ਲੱਗੀ ਆ।
ਕਿੱਥੇ ਵੱਜੀ ਹੈ?
ਇੱਕ ਤਾਂ ਇੱਥੇ ਕਹਿੰਦੇ, ਇੱਕ ਨਹੀਂ ਆਪਾਂ ਨੂੰ ਪਤਾ ਕਿੱਥੇ ਲੱਗੀ ਆ।
ਤੇ ਹਾਲਤ ਕਿੱਦਾਂ ਦੀ ਉਹਨਾਂ ਦੀ?
ਹਾਲਤ ਉਹ ਤਾਂ ਕਹਿੰਦੇ ਠੀਕ ਹੈ ਜੀ, ਬਾਕੀ ਹੁਣ DMC ਕਹਿੰਦੇ ਰੈਫਰ ਕਰਤਾ।
ਅੱਛਾ, ਰੈਫਰ ਕਰਤਾ।
ਹਾਂਜੀ।
ਸਰ, ਇੱਕ ਗੋਲੀ ਚੱਲਣ ਦਾ ਮਾਮਲਾ ਆਇਆ ਹੈ, ਕੀ ਹੈ ਮਾਮਲਾ ਜੀ?
ਹਾਂਜੀ, ਹੁਣੇ ਹੁਣੇ ਪਤਾ ਲੱਗਿਆ ਸੀਗਾ ਵੀ ਗੁਰਪ੍ਰੀਤ ਸਿੰਘ ਇੱਕ ਫਾਇਰ ਬ੍ਰਿਗੇਡ ਦਾ ਕਰਮਚਾਰੀ ਹੈ, ਤਾਂ ਉਹ ਸਿੰਘਾਂ ਵਾਲੀ ਸਾਈਡ ਜਾ ਰਿਹਾ ਡਿਊਟੀ ਆਪਦੀ ਆਫ ਕਰਕੇ। ਉਹ ਰਸਤੇ 'ਚ ਕੀ ਦੇਖਦਾ ਵੀ ਇੱਕ ਬੰਦੇ ਦੇ ਫਾਇਰ ਲੱਗਿਆ ਹੁੰਦਾ ਹੈ। ਉਹਦਾ ਨਾਮ ਨਵਦੀਪ ਸਿੰਘ ਸਨੋ ਮਨਜੀਤ ਸਿੰਘ, ਪੁਰਾਣਾ ਮੋਗਾ, ਤੇ ਉਹਨੂੰ ਲੈ ਕੇ ਉਹਨੇ ਐਡਮਿਟ ਕਰਾਇਆ ਜੀ।
ਤੇ ਹੁਣ ਕੰਡੀਸ਼ਨ ਕਿਹੋ ਜਿਹੀ ਹੈ, ਕਿੰਨੀਆਂ ਗੋਲੀਆਂ ਵੱਜੀਆਂ ਨੇ?
ਫਾਇਰ ਇਹ ਤਾਂ ਡਾਕਟਰ ਸਾਹਿਬ ਦੱਸਣਗੇ ਕਿੰਨੇ ਆ ਜੀ, ਵੈਸੇ ਸੀਰੀਅਸ ਉਹਨੂੰ ਰੈਫਰ ਕਰਤਾ ਡਾਕਟਰ ਸਾਹਿਬ ਨੇ।
ਉਹਦੇ ਵੱਲੋਂ ਕੋਈ ਦੱਸਿਆ ਗਿਆ ਜੀ, ਪੀੜਤ ਵੱਲੋਂ ਕੋਈ?
ਹਾਂ, ਉਹਨੇ ਤਾਂ ਇਹ ਦੱਸਿਆ ਮੈਨੂੰ ਵੀ ਦੋ ਬੰਦਿਆਂ ਨੇ ਮੇਰੇ ਨਾਲ ਬੈਠ ਕੇ ਮੈਨੂੰ ਪਹਿਲਾਂ ਗੱਡੀ ਬੁੱਕ ਕੀਤੀ ਸੀ 2-3 ਦਿਨ ਪਹਿਲਾਂ, ਤੇ ਵੀ ਆਪਾਂ ਬਰਾਤ ਜਾਣਾ ਹੈ। ਅਸੀਂ ਕਹਿੰਦਾ ਉੱਧਰੋਂ ਗੱਡੀ 3 ਨੰਬਰ ਚੁੰਗੀ ਦੀ ਸਾਈਡ ਕੋਲੋਂ ਤਿਆਰ ਕਰਾ ਕੇ ਸਿੰਘਾਂ ਨੂੰ ਲੈ ਕੇ ਮੈਨੂੰ ਚੱਲ ਪਏ ਸੀ। ਜਦੋਂ ਅਸੀਂ ਚੱਲੇ ਤੇ ਅੱਗੇ ਜਾ ਕੇ ਸਿੰਘਾਂ ਵਾਲੇ ਦੇ ਉਰਲੇ ਪਾਸੇ ਕਹਿੰਦਾ ਉਹਨਾਂ ਨੇ ਮੇਰੇ ਫਾਇਰ ਮਾਰੇ।
ਦੋਸਤੋ, ਇਹ ਸਨ ਅੱਜ ਦੀਆਂ ਖਬਰਾਂ। ਕੱਲ੍ਹ ਫਿਰ ਮਿਲਾਂਗੇ ਇਸੇ ਸਮੇਂ ਇਸੇ ਚੈਨਲ ਤੇ, ਤਦ ਤੱਕ ਲਈ ਕੁਲਵੰਤ ਸਿੰਘ ਗਿੱਲ ਨੂੰ ਇਜਾਜ਼ਤ ਦੇ ਦਿਓ। ਰੱਬ ਰਾਖਾ।